ਜਿਹੜਾ ਆ ਉਹ ਪਸੰਦ ਕਰਦਾ ਆ। ਸੋ ਅਸੀਂ ਗੱਲ ਕਰ ਰਹੇ ਸੀਗੇ ਕਿ ਮਰਿਆਂ ਹੋਇਆਂ ਨੂੰ ਰੋਂਦਾ ਆ ਤੇ ਰੋ ਜੀਂਦਿਆਂ ਹੋਇਆਂ ਨੂੰ ਰਵਾਉਂਦਾ ਆ। ਜਦੋਂ ਸਾਡੇ ਕੋਲ ਟਾਈਮ ਹੁੰਦਾ ਆ, ਉਦੋਂ ਅਸੀਂ ਜਦੋਂ ਠੀਕ ਨਹੀਂ ਚੱਲਦੇ, ਤਾਂ ਅਸੀਂ ਜਦੋਂ ਉਹ ਟਾਈਮ ਬੀਤ ਜਾਂਦਾ ਆ, ਤਾਂ ਅਸੀਂ ਫਿਰ ਉਸ ਟਾਈਮ ਨੂੰ ਅਸਲ ਦੇ ਵਿੱਚ ਪਛਤਾ ਰਹੇ ਹੁੰਦੇ ਹਾਂ। ਅਸੀਂ ਉਸ ਬੀਤ ਚੁੱਕੇ ਸਮੇਂ ਨੂੰ ਅਸਲ ਵਿੱਚ ਰੋ ਰਹੇ ਹੁੰਦੇ ਹਾਂ ਕਿ ਜੋ ਅਸੀਂ ਕਰ ਸਕਦੇ ਸੀ ਉਹ ਅਸੀਂ ਨਹੀਂ ਕੀਤਾ, ਜੋ ਸਾਨੂੰ ਕਰਨਾ ਚਾਹੀਦਾ ਸੀ ਉਹ ਅਸੀਂ ਨਹੀਂ ਕੀਤਾ। ਇਸ ਲਈ ਅਸੀਂ ਉਸ ਵੇਲੇ ਜਿਹੜਾ ਆ ਉਹ ਰੋਂਦੇ ਹਾਂ। ਪਰ ਜੇ ਅਸੀਂ ਸਮੇਂ ਦਾ ਰਾਈਟ ਯੂਜ਼ ਕਰ ਲਈਏ, ਤੁਹਾਨੂੰ ਰੋਣਾ ਨਹੀਂ ਆਉਣਾ। ਜੀਂਦੇ ਜੀ ਕਿਸੇ ਦੀ ਸੇਵਾ ਕਰ ਲਈਏ, ਤੁਹਾਨੂੰ ਰੋਣਾ ਨਹੀਂ ਆਉਣਾ ਮਰੇ ਤੇ। ਤੁਹਾਨੂੰ ਪ੍ਰਾਊਡ ਫੀਲ ਹੋਣਾ ਕਿ ਮੈਂ ਇਹਦੀ ਬੜੀ ਰੀਝ ਨਾਲ ਸੇਵਾ ਕੀਤੀ, ਮੈਂ ਇਹਦੀ ਖੁਆਇਸ਼ ਪੂਰੀ ਕੀਤੀ, ਮੈਂ ਇਹਨੇ ਜੋ ਚਾਹਿਆ ਮੈਂ ਉਹ ਕੀਤਾ, ਮੇਰਾ ਤੇ ਇਹਦਾ ਰਿਸ਼ਤਾ ਬਹੁਤ ਮਜ਼ਬੂਤ ਸੀ। ਹਾਂ, ਤੁਹਾਨੂੰ ਉਹਦੇ ਜਾਣ ਦਾ ਇੱਕ ਛੋਟਾ ਗਮ ਹੋਏਗਾ ਕਿ ਇਹ ਮੈਨੂੰ ਛੱਡ ਕੇ ਜਾ ਰਿਹਾ। ਇਸ ਦੇ ਬਿਨਾਂ ਤੁਹਾਡੇ ਅੰਦਰ ਕੋਈ ਗਿਲਟ ਨਹੀਂ ਹੋਏਗਾ, ਤੁਹਾਡੇ ਅੰਦਰ ਕੋਈ ਪਸ਼ਚਾਤਾਪ ਨਹੀਂ ਹੋਏਗਾ, ਸਿਰਫ ਉਹਦੇ ਜਾਣ ਦਾ ਦੁੱਖ ਹੋਏਗਾ, ਇਸ ਤੋਂ ਵੱਧ ਕੁਛ ਨਹੀਂ। ਪਰ ਜੇ ਕਈਆਂ ਦੇ ਅੰਦਰ ਜਿਹੜਾ ਪਛਤਾਵਾ ਰਹਿ ਜਾਂਦਾ ਨਾ, ਉਹ ਪਛਤਾਵਾ ਜੇ ਇਸ ਲੈਵਲ ਤੇ ਬੰਦੇ ਨੂੰ ਪਰੇਸ਼ਾਨ ਕਰਦਾ, ਫਿਰ ਉਹੀ ਪਛਤਾਵਾ ਉਹਨਾਂ ਨੂੰ ਭੂਤ ਬਣ ਕੇ ਨਜ਼ਰ ਆਉਂਦਾ, ਕਿਉਂਕਿ ਉਹ ਉਹ ਜਾਣਦੇ ਕਿ ਉਹਨਾਂ ਨੇ ਉਸ ਬੰਦੇ ਦੇ ਨਾਲ ਸਹੀ ਨਹੀਂ ਕੀਤਾ। ਫਿਰ ਉਹਨਾਂ ਦੇ ਮਨ ਦੇ ਅੰਦਰ ਇੱਕ ਡਰ ਪੈ ਜਾਂਦਾ ਕਿ ਉਹਨੇ ਹੁਣ ਭੂਤ ਬਣ ਕੇ ਮੇਰੇ ਤੋਂ ਬਦਲਾ ਲੈਣਾ। ਤਾਂ ਫਿਰ ਇਹ ਤੁਹਾਡੀਆਂ ਗਲਤੀਆਂ ਭੂਤ ਬਣਦੀਆਂ ਆ, ਉਹ ਬੰਦਾ ਭੂਤ ਨਹੀਂ ਬਣਦਾ। ਇਸ ਗੱਲ ਨੂੰ ਯਾਦ ਰੱਖਿਓ, ਉਹ ਇਨਸਾਨ ਭੂਤ ਨਹੀਂ ਬਣਦਾ, ਤੁਹਾਡੀਆਂ ਗਲਤੀਆਂ, ਤੁਹਾਡੀਆਂ ਕਮੀਆਂ, ਤੁਹਾਡੇ ਪਾਪ, ਤੁਹਾਡੇ ਗੁਨਾਹ ਭੂਤ ਬਣਦੇ ਆ। ਭੂਤ ਕੀ ਆ? ਭੂਤਕਾਲ ਕੀ ਆ? ਪਾਸਟ, ਬੀਤ ਚੁੱਕਿਆ ਸਮਾਂ ਭੂਤਕਾਲ ਕਿਹਾ ਜਾਂਦਾ। ਪਾਸਟ ਨੂੰ ਭੂਤਕਾਲ ਕਿਹਾ ਜਾਂਦਾ ਤੇ ਭੂਤ ਕਿਹਾ ਜਾਂਦਾ ਆ ਜਿਹੜੀਆਂ ਚੀਜ਼ਾਂ ਡਰਾਉਂਦੀਆਂ ਆ। ਤੁਹਾਡੇ ਪਾਸਟ ਦੀਆਂ ਮਿਸਟੇਕਸ, ਤੁਹਾਡੇ ਪਾਸਟ ਦੇ ਸਿਨ, ਤੁਹਾਡੇ ਪਾਸਟ ਦੀਆਂ ਫਾਲਟਸ, ਇਹੀ ਭੂਤ ਆ, ਇਹੀ ਤੁਹਾਨੂੰ ਡਰਾਉਂਦੀਆਂ ਆ ਕਿ ਮੈਨੂੰ ਮੇਰੀ ਸੱਸ ਦੇ ਆਖੇ ਲੱਗਣਾ ਚਾਹੀਦਾ ਸੀ, ਮੈਂ ਨਹੀਂ ਲੱਗੀ ਬੀਤ ਚੁੱਕੇ ਸਮੇਂ ਦੇ ਵਿੱਚ, ਤੇ ਹੁਣ ਸੱਸ ਮਰ ਗਈ। ਹੁਣ ਉਹ ਗਲਤੀਆਂ ਤੁਹਾਨੂੰ ਡਰਾ ਰਹੀਆਂ ਕਿ ਮੈਂ ਇਹਨੂੰ ਪਾਣੀ ਨਹੀਂ ਸੀ ਦਿੰਦੀ, ਹੁਣ ਇਹ ਭੂਤ ਬਣ ਕੇ ਮੈਨੂੰ ਚੁੰਬੜ ਨਾ ਜਾਵੇ। ਮੈਂ ਇਹਨੂੰ ਰੋਟੀ ਨਹੀਂ ਸੀ ਦਿੰਦੀ, ਇਹ ਭੂਤ ਬਣ ਕੇ ਮੈਨੂੰ ਚੁੰਬੜ ਨਾ ਜਾਵੇ। ਮੈਂ ਇਹਨੂੰ ਆਹ ਨਹੀਂ ਸੀ ਕੀਤਾ, ਭੂਤ ਬਣ ਕੇ ਚੁੰਬੜ ਨਾ ਜਾਵੇ। ਤੁਹਾਡੀਆਂ ਮਿਸਟੇਕਸ ਭੂਤ ਬਣਦੀਆਂ ਆ, ਤੁਹਾਡੇ ਪਾਪ ਭੂਤ ਬਣਦੇ ਆ ਕਿ ਮੈਂ ਇਸ ਇਨਸਾਨ ਦਾ ਹਿੱਸਾ ਖੋਇਆ, ਇਹ ਮਰ ਗਿਆ, ਹੁਣ ਇਹ ਮੈਨੂੰ ਡਰਾਊਗਾ। ਨਹੀਂ, ਉਹ ਇਨਸਾਨ ਨਹੀਂ ਭੂਤ ਬਣਿਆ, ਤੁਹਾਡੀ ਗਲਤੀ ਤੁਹਾਨੂੰ ਡਰਾ ਰਹੀ ਹੈ, ਤੁਹਾਡਾ ਗੁਨਾਹ ਤੁਹਾਨੂੰ ਡਰਾ ਰਿਹਾ ਹੈ। ਸੋ ਇਸ ਲਈ ਸਾਨੂੰ ਸਮਝਣਾ ਹੋਊਗਾ, ਅਗਰ ਤੁਸੀਂ ਗਲਤੀ ਨਹੀਂ ਕਰਦੇ, ਜਿਹੜਾ ਇਨਸਾਨ ਗਲਤੀ ਨਹੀਂ ਕਰਦਾ ਉਹ ਡਰਦਾ ਨਹੀਂ, ਜਿਹੜਾ ਇਨਸਾਨ ਪਾਪ ਨਹੀਂ ਕਰਦਾ ਉਹ ਡਰਦਾ ਨਹੀਂ।
ਮੈਕਸੀਮਮ ਲੋਕੀ ਜਿਹੜੇ ਆਪਣੇ ਆਪ ਨੂੰ ਦੁਸ਼ਟ ਆਤਮਾ ਦੇ ਵਿੱਚ ਪਾਉਂਦੇ ਆ, ਜਿਹੜੇ ਲੋਕੀ ਕਿਤੇ ਨਾ ਕਿਤੇ ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਦੇ ਪਾਸਟ ਦੀਆਂ ਬਹੁਤ ਵੱਡੀਆਂ ਮਿਸਟੇਕਸ ਆ ਜਿਹੜੀਆਂ ਉਹਨਾਂ ਨੂੰ ਡਰਾ ਰਹੀਆਂ ਆ, ਜਿਹੜੀਆਂ ਉਹਨਾਂ ਨੂੰ ਬਾਰ-ਬਾਰ ਪਰੇਸ਼ਾਨ ਕਰ ਰਹੀਆਂ। ਤਾਂ ਅਗਰ ਅਸੀਂ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਠੀਕ ਰਹਿਣ ਦੀ, ਘੱਟ ਤੋਂ ਘੱਟ ਗਲਤੀਆਂ ਕਰਨ ਦੀ, ਤਾਂ ਤੁਸੀਂ ਦੇਖਿਓ ਡਰ ਵੀ ਘੱਟ ਜਾਊਗਾ। ਡਰ ਉਹਨੂੰ ਲੱਗਦਾ ਜਿਹਨੇ ਟੈਸਟ ਦੀ ਤਿਆਰੀ ਨਹੀਂ ਕੀਤੀ। ਉਸ ਬੱਚੇ ਨੂੰ ਉਸ ਟੀਚਰ ਤੋਂ ਵੀ ਡਰ ਲੱਗਦਾ, ਉਹਨੂੰ ਉਹ ਟੀਚਰ ਜੀਂਦੇ ਜੀ ਭੂਤ ਵਰਗਾ ਦਿਖਦਾ। ਕਿਉਂ? ਕਿਉਂਕਿ ਟੀਚਰ ਨੇ ਉਹਨੂੰ ਕੰਮ ਦਿੱਤਾ, ਬੱਚੇ ਨੇ ਕੰਮ ਨਹੀਂ ਕੀਤਾ, ਉਹਨੂੰ ਡਰ ਲੱਗ ਰਿਹਾ। ਪੇਰੈਂਟਸ ਨੇ ਕੋਈ ਕੰਮ ਕਿਹਾ, ਬੱਚੇ ਨੇ ਨਹੀਂ ਕੀਤਾ ਤੇ ਉਹਨੂੰ ਪੇਰੈਂਟਸ ਤੋਂ ਡਰ ਲੱਗੂਗਾ। ਮਾਲਕ ਨੇ ਨੌਕਰ ਨੂੰ ਕੰਮ ਦਿੱਤਾ, ਨੌਕਰ ਨੇ ਕੰਮ ਨਹੀਂ ਕੀਤਾ ਤੇ ਉਹਨੂੰ ਮਾਲਕ ਕੋਲੋਂ ਡਰ ਲੱਗੂਗਾ। ਇਸੇ ਤਰ੍ਹਾਂ ਮਰੇ ਹੋਏ ਤੋਂ ਕਿਉਂ ਡਰ ਲੱਗਦਾ? ਜਿਹੜੇ ਕੰਮ ਉਹਨੇ ਸਾਨੂੰ ਕਹੇ ਸੀ ਅਸੀਂ ਨਹੀਂ ਕੀਤੇ, ਸਾਨੂੰ ਉਸ ਮਰੇ ਹੋਏ ਤੋਂ ਵੀ ਡਰ ਲੱਗਦਾ ਕਿ ਹੁਣ ਇਹ ਬੰਦਾ ਜਿਹੜਾ ਆ ਇਹ ਮੈਨੂੰ ਡਰਾਊਗਾ। ਤੇ ਸਾਡੀਆਂ ਹੀ ਕਮੀਆਂ, ਸਾਡੀਆਂ ਹੀ ਗਲਤੀਆਂ ਜਿਹੜੀਆਂ ਆ ਉਹ ਭੂਤ ਬਣ ਕੇ ਦਿਖਦੀਆਂ ਆ, ਹੋਰ ਉੱਦਾਂ ਭੂਤ ਤੁਹਾਨੂੰ ਨਹੀਂ ਨਜ਼ਰ ਆਉਣੇ। ਤਾਂ ਅਗਰ ਤੁਸੀਂ ਉਹਨਾਂ ਚੀਜ਼ਾਂ ਤੋਂ, ਮੈਂ ਇਹ ਨਹੀਂ ਕਹਿੰਦੀ ਭੂਤ ਹੁੰਦੇ ਨਹੀਂ, ਤੇ ਮੈਂ ਇਹ ਵੀ ਨਹੀਂ ਕਹਿੰਦੀ ਕਿ ਭੂਤ ਹੁੰਦੇ, ਮੈਂ ਇਹਨਾਂ ਇਹਨਾਂ ਚੀਜ਼ਾਂ 'ਚ ਤੁਹਾਨੂੰ ਲੈ ਕੇ ਹੀ ਨਹੀਂ ਆ ਰਹੀ। ਮੈਂ ਤਾਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਡਰ ਕਿਉਂ ਲੱਗਦਾ ਹੈ, ਪਸ਼ਚਾਤਾਪ ਕਦੋਂ ਆਉਂਦਾ ਹੈ? ਜਦੋਂ ਸਾਡੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਗਲਤ ਹੋ ਜਾਂਦੀਆਂ, ਉਦੋਂ ਪਸ਼ਚਾਤਾਪ ਹੁੰਦਾ, ਉਦੋਂ ਹੀ ਜਿਹੜਾ ਆ ਡਰ ਪੈਦਾ ਹੁੰਦਾ, ਉਦੋਂ ਹੀ ਉਹ ਸਭ ਚੀਜ਼ਾਂ ਜਿਹੜੀਆਂ ਆ ਉਹ ਹੁੰਦੀਆਂ ਆ। ਸੋ ਸਮਾਂ ਇਨਸਾਨ ਨੂੰ ਸਫਲ ਨਹੀਂ ਬਣਾਉਂਦਾ, ਸਮੇਂ ਦਾ ਠੀਕ ਇਸਤੇਮਾਲ ਕਰਨਾ ਹੀ ਇਨਸਾਨ ਨੂੰ ਸਫਲ ਬਣਾਉਂਦਾ ਹੈ। ਸੋ ਕਦੀ ਵੀ ਇਹ ਨਾ ਸੋਚੋ ਕਿ ਸਹੀ ਸਮਾਂ ਆਉਣ ਤੇ ਮੈਂ ਸਫਲ ਹੋਊਂਗਾ। ਸਮੇਂ ਦਾ ਸਹੀ ਇਸਤੇਮਾਲ ਕਰਨ ਦੇ ਨਾਲ ਤੁਸੀਂ ਸਫਲ ਹੋਵੋਗੇ। ਸਮਾਂ ਤੇ ਸਮਾਂ ਆ, ਸਮਾਂ ਆ ਚੁੱਕਾ, ਮਿਹਨਤ ਕਰੋ, ਸਫਲ ਹੋਵੋਗੇ। ਇੱਕ ਇੱਕ ਪੌਦਾ ਆ, ਮੰਨ ਲਓ ਤੁਸੀਂ ਅਵਾਕਾਡੋ ਆ, ਅਵਾਕਾਡੋ ਫਰੂਟ ਆ ਇੱਕ। ਅਵਾਕਾਡੋ ਦਾ ਫਰੂਟ ਜਿਹੜਾ ਆ ਉਹ ਤੀਜੇ ਸਾਲ ਵਿੱਚ ਲੱਗਦਾ ਜਾ ਕੇ ਬੂਟੇ ਨੂੰ। ਅਗਰ ਤੁਸੀਂ ਅੱਜ ਉਹ ਬੂਟਾ ਲਾਓਗੇ ਤਦ ਤਿੰਨ ਸਾਲ ਬਾਅਦ ਤੁਹਾਨੂੰ ਉਹਦਾ ਫਲ ਜਿਹੜਾ ਆ ਪ੍ਰਾਪਤ ਹੋਏਗਾ। ਪਰ ਜੇਕਰ ਤੁਸੀਂ ਹੁਣ ਉਹ ਬੂਟਾ ਹੀ ਜੇ ਤੁਸੀਂ ਅਗਲੇ ਸਾਲ ਲਗਾਓਗੇ ਤਾਂ ਤੁਸੀਂ ਅੱਜ ਦੋ ਹਜ਼ਾਰ ਚੌਵੀ ਹੈ, ਜੇ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਉਹ ਬੂਟਾ ਲਾਉਂਗੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੈਨੂੰ ਉਹਦਾ ਫਰੂਟ ਮਿਲੂਗਾ। ਪਰ ਜੇ ਮੈਂ ਬੂਟਾ ਹੀ ਦੋ ਹਜ਼ਾਰ ਪੱਚੀ ਦੇ ਵਿੱਚ ਲਾਉਂਗੀ ਤੇ ਮੈਨੂੰ ਦੋ ਹਜ਼ਾਰ ਸਤਾਈ 'ਚ ਉਹਦਾ ਫਰੂਟ ਕਿੱਦਾਂ ਮਿਲ ਜੂਗਾ?
ਤਾਂ ਸਫਲਤਾ ਜਿਹੜੀ ਆ ਤੁਹਾਡੀ ਮਿਹਨਤ ਤੇ ਡਿਪੈਂਡ ਕਰਦੀ ਆ, ਟਾਈਮ ਦਾ ਰਾਈਟ ਯੂਜ਼ ਕਰਨ ਤੇ ਮਿਲਦੀ ਆ। ਅਗਰ ਤੁਸੀਂ ਇਸੇ ਸਾਲ ਵਿੱਚ ਸਫਲ ਹੋਣਾ ਚਾਹੁੰਦੇ ਤੇ ਇਸੇ ਸਾਲ ਵਿੱਚ ਮਿਹਨਤ ਕਰੋ। ਇਸ ਸਾਲ ਵਿੱਚ ਮਿਹਨਤ ਨਹੀਂ ਕਰੋਗੇ ਤਾਂ ਇਸ ਸਾਲ ਵਿੱਚ ਸਫਲ ਕਿੱਦਾਂ ਹੋਵੋਗੇ? ਇਸ ਸਾਲ ਨੂੰ ਸਹੀ ਇਸਤੇਮਾਲ ਨਹੀਂ ਕਰੋਗੇ। ਸਾਲ ਕੀ ਆ, ਮਹੀਨੇ ਕੀ ਆ, ਦਿਨ ਕੀ ਆ, ਸਮਾਂ, ਲਿਮਿਟ ਆਫ ਟਾਈਮ, ਲਿਮਿਟ ਠਹਿਰਾ ਦਿੱਤੀ ਗਈ ਕਿ ਚੌਵੀ ਘੰਟੇ ਦਾ ਦਿਨ ਰਾਤ ਹੋ ਗਿਆ, ਬਾਰਾਂ ਘੰਟੇ ਦਾ ਦਿਨ ਤੇ ਬਾਰਾਂ ਘੰਟੇ ਦੀ ਰਾਤ ਹੋ ਗਈ। ਤਾਂ ਬਾਰਾਂ ਘੰਟੇ ਮਤਲਬ ਦਿਨ, ਬਾਰਾਂ ਘੰਟੇ ਮਤਲਬ ਰਾਤ। ਤੀਹ ਦਿਨ ਜਾਂ ਇਕੱਤੀ ਦਿਨ ਦਾ ਸਰਕਲ ਲੈ ਆਂਦਾ ਤਾਂ ਇਹ ਜੀ ਮਹੀਨਾ ਹੋ ਗਿਆ। ਤਿੰਨ ਸੌ ਪੈਂਹਠ ਤੇ ਤਿੰਨ ਸੌ ਛਿਆਹਠ ਦਿਨ ਦਾ ਸਰਕਲ ਆ ਗਿਆ, ਇਹ ਜੀ ਸਾਲ ਹੋ ਗਿਆ। ਤਾਂ ਲਿਮਿਟ ਆਫ ਟਾਈਮ ਜਿਹੜੀ ਆ ਉਹਨੂੰ ਅਸੀਂ ਸਮਾਂ ਕਹਿੰਦੇ ਹਾਂ। ਐਕਚੁਅਲ ਦੇ ਵਿੱਚ ਸਮਾਂ ਸਮਾਂ ਆ, ਨਾ ਉਹ ਮਹੀਨਾ ਆ, ਨਾ ਉਹ ਦਿਨ ਆ, ਨਾ ਉਹ ਰਾਤ ਆ, ਸਮਾਂ ਸਮਾਂ ਆ। ਘੜੀ ਨੇ ਚੱਲੀ ਜਾਣਾ ਆ, ਧੁੱਪ ਹੋ ਜੇ, ਛਾਂ ਹੋ ਜੇ, ਮੀਂਹ ਆ ਜੇ, ਹਨੇਰੀ ਆ ਜੇ, ਤੂਫਾਨ ਆ ਜੇ, ਘੜੀ ਨੇ ਇੱਕ ਵਜੇ ਇੱਕ ਹੀ ਵਜਾਉਣਾ। ਇਹ ਨਹੀਂ ਵੀ ਅੱਜ ਮੀਂਹ ਪੈ ਰਿਹਾ ਆ ਤੇ ਅੱਜ ਰੁਕ ਜਾਓ ਜੀ ਪੰਜ ਵਜੇ ਤੇ ਜਦੋਂ ਸੂਰਜ ਚੜੂਗਾ ਉਦੋਂ ਇੱਕ ਵੱਜੂਗਾ। ਨਹੀਂ, ਉਹਨੇ ਚੱਲੀ ਜਾਣਾ। ਉਸੇ ਟਾਈਮ ਦੇ ਵਿੱਚ ਭੁਚਾਲ ਆ ਸਕਦਾ, ਉਸੇ ਟਾਈਮ ਦੇ ਵਿੱਚ ਤੂਫਾਨ ਆ ਸਕਦਾ, ਉਸੇ ਟਾਈਮ ਦੇ ਵਿੱਚ ਇੱਕ ਪਲੇਜ਼ੈਂਟ ਡੇ ਲੱਗ ਸਕਦਾ, ਉਸੇ ਟਾਈਮ ਦੇ ਵਿੱਚ ਗੁੱਡ ਨਿਊਜ਼ ਆ ਸਕਦੀ ਆ। ਸੇਮ ਘੜੀ ਦੇ ਸਰਕਲ ਦੇ ਵਿੱਚ ਕੁਝ ਵੀ ਜਿਹੜਾ ਆ ਉਹ ਹੋ ਸਕਦਾ ਆ। ਟਾਈਮ ਟਾਈਮ ਆ। ਮਨੁੱਖ ਨੇ ਟਾਈਮ ਨੂੰ ਜਿਹੜਾ ਆ ਉਹ ਫੈਕਟਰਸ ਦੇ ਵਿੱਚ ਵੰਡਿਆ ਆ, ਮਨੁੱਖ ਨੇ ਉਹਦੀਆਂ ਲਿਮਿਟਸ ਜਿਹੜੀਆਂ ਆ ਉਹ ਤੈਅ ਕੀਤੀਆਂ ਆ, ਪਰ ਸਮਾਂ ਆਪਣੇ ਆਪ ਦੇ ਵਿੱਚ ਬਹੁਤ ਜ਼ੋਰਾਵਰ ਆ, ਸਮਾਂ ਆਪਣੇ ਆਪ ਦੇ ਵਿੱਚ ਬਹੁਤ ਬਲਵੰਤ ਆ। ਸਮੇਂ ਦਾ ਰਾਈਟ ਯੂਜ਼ ਕਰੋਗੇ ਤੇ ਸਮਾਂ ਤੁਹਾਨੂੰ ਵੀ ਬਲਵੰਤ ਬਣਾ ਦੇਗਾ। ਸਮੇਂ ਦੇ ਅੰਦਰ ਸਭ ਕੁਛ ਆ, ਦੁੱਖ ਵੀ ਸਮੇਂ ਦੇ ਅੰਦਰ ਆ, ਸੁੱਖ ਵੀ ਸਮੇਂ ਦੇ ਅੰਦਰ ਆ, ਫੇਲੀਅਰ ਸਮੇਂ ਦੇ ਅੰਦਰ ਆ, ਕਾਮਯਾਬੀ ਸਮੇਂ ਦੇ ਅੰਦਰ ਆ। ਡਿਪੈਂਡ ਕਰਦਾ ਕਿ ਤੁਹਾਡੇ ਕੋਲੇ ਕਿਹੋ ਜਿਹਾ ਫਿਲਟਰ ਆ ਤੇ ਤੁਹਾਡੀ ਕਿੰਨੀ ਕੁ ਕਾਬਲੀਅਤ ਆ, ਤੁਸੀਂ ਕਿਹੋ ਜਿਹੀਆਂ ਚੀਜ਼ਾਂ ਨੂੰ ਚੁਗਦੇ ਆ। ਜਦੋਂ ਬਾਹਰ ਜਾਂਦੇ ਆ ਨਾ ਤਾਂ ਉੱਥੇ ਫਰੂਟ ਦੀ ਗ੍ਰੇਡਿੰਗ ਹੁੰਦੀ ਆ ਤੇ ਉਹਦੇ ਵਿੱਚ ਇੱਕ ਬੈਲਟ ਦੇ ਉੱਤੇ ਫਰੂਟ ਜਿਹੜੇ ਆ ਉਹ ਚਾੜੇ ਹੁੰਦੇ, ਜਿੱਦਾਂ ਐਪਲਸ ਲਗਾ ਲਓ ਜਾਂ ਚੈਰੀਜ਼ ਲਗਾ ਲਓ, ਇੱਕ ਬੈਲਟ ਦੇ ਉੱਤੇ ਚੜੀਆਂ ਆ ਤੇ ਉਹ ਬੈਲਟ ਚੱਲੀ ਜਾ ਰਹੀ ਆ, ਚੱਲੀ ਜਾ ਰਹੀ ਆ, ਤੇ ਕੁਛ ਲੋਕੀ ਜਿਹੜੇ ਕੰਮ ਕਰਦੇ ਉਹ ਗ੍ਰੇਡ ਕਰਦੇ ਉਹਨੂੰ। ਉਹਦੇ ਵਿੱਚੋਂ ਕੀ ਕਰਦੇ, ਉਹਨਾਂ ਨੇ ਖਰਾਬ ਜਿਹੜੇ ਫਲ ਆ ਨਾ ਉਹ ਚੁੱਕਣੇ ਆ, ਪਰ ਉਹਨੇ ਇੱਕ ਇੱਕ ਸਪੀਡ ਦੇ ਨਾਲ ਚੱਲੀ ਜਾਣਾ। ਸੋ ਟਾਈਮ ਉਸ ਚੇਨ ਦੇ ਵਾਂਗ ਆ ਜਿਹਦੇ ਉੱਤੇ ਦੋਨੋਂ ਤਰ੍ਹਾਂ ਦੀਆਂ ਚੀਜ਼ਾਂ ਰੱਖੀਆਂ ਆ, ਚੰਗੀਆਂ ਤੇ ਮਾੜੀਆਂ ਚੀਜ਼ਾਂ ਰੱਖੀਆਂ ਆ। ਸੋ ਤੁਹਾਡੇ ਉੱਤੇ ਡਿਪੈਂਡ ਕਰਦਾ ਕਿ ਉਸ ਚੇਨ ਦੇ ਉੱਤੋਂ ਤੁਸੀਂ ਕਾਹਲੀ ਕਾਹਲੀ ਦੇ ਵਿੱਚ ਕੀ ਚੁੱਕ ਰਹੇ ਆ, ਤੁਸੀਂ ਆਪਣੀ ਟੋਕਰੀ ਦੇ ਵਿੱਚ ਉਹਦੇ ਤੋਂ ਚੁੱਕ ਕੇ ਕੀ ਪਾ ਰਹੇ ਆ, ਤੁਸੀਂ ਉਹਦੇ ਚੋਂ ਦੁੱਖ ਚੁੱਕ ਰਹੇ ਆ ਕਿ ਸੁੱਖ ਚੱਕ ਰਹੇ ਆ, ਤੁਸੀਂ ਉਹਦੇ ਤੋਂ ਬੈਸਟ ਚੱਕ ਰਹੇ ਆ ਕਿ ਬੈਡ ਚੱਕ ਰਹੇ ਆ, ਤੁਸੀਂ ਉਹਦੇ ਵਿੱਚੋਂ ਫੇਲੀਅਰ ਨੂੰ ਚੱਕ ਰਹੇ ਆ ਕਿ ਸਕਸੈਸ ਨੂੰ ਚੱਕ ਰਹੇ ਆ। ਸਮਾਂ ਇੱਕ ਦੁੱਧ ਦੀ ਨਿਆਈ ਆ, ਜਿੰਨਾ ਜਿੰਨੇ ਪ੍ਰੋਸੈਸ ਦੇ ਵਿੱਚੋਂ ਦੀ ਨਿਕਲੇਗਾ ਉਹਦੇ different result and different fruits ਜਿਹੜੇ ਆ ਉਹ ਤੁਹਾਨੂੰ ਦੇਵੇਗਾ। ਸੋ I do believe ਕਿ ਅੱਜ ਸਮੇਂ ਦੇ ਬਾਰੇ ਵਿੱਚ, ਇਸ ਸਮੇਂ ਦੇ ਵਿੱਚ ਰਹਿ ਕੇ ਜਿੰਨਾ ਕਿ ਮੈਂ ਈਜ਼ੀ ਤਰੀਕੇ ਦੇ ਨਾਲ ਗੱਲ ਕਰ ਸਕਦੀ ਸੀ। ਮੈਂ ਕੋਸ਼ਿਸ਼ ਕੀਤੀ ਯਾਰ, ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਉਹ ਚੀਜ਼ ਤੁਹਾਡੀ ਸਮਝ ਦੇ ਵਿੱਚ ਵੀ ਆਈ ਹੋਏਗੀ। ਔਰ ਮੈਂ ਇਹ ਜ਼ਰੂਰ ਯਕੀਨ ਕਰਦੀ ਹਾਂ ਕਿ ਤੁਸੀਂ ਆਪਣੇ ਰੂਮ ਦਾ, ਆਪਣੇ ਘਰ ਦਾ ਮੈਸ ਜਿਹੜਾ ਆ ਉਹ ਜ਼ਰੂਰ ਦੂਰ ਕਰੋਗੇ। ਔਰ ਜਦ ਤੁਸੀਂ ਆਪਣੇ ਰੂਮ ਦਾ, ਆਪਣੇ ਘਰ ਦਾ ਮੈਸ ਦੂਰ ਕਰੋਗੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਮੈਸ ਜਿਹੜਾ ਆ ਉਹ ਬਹੁਤ ਦੂਰ ਹੋ ਜਾਏਗਾ। ਕਿਉਂਕਿ ਜਦੋਂ ਅਸੀਂ ਦੇਖੋ, ਮੰਨ ਲਓ ਤੁਹਾਡਾ ਗਰਲਫ੍ਰੈਂਡ ਬੁਆਏਫ੍ਰੈਂਡ ਦਾ ਰਿਸ਼ਤਾ ਆ, ਤੁਹਾਡੇ ਕੱਪੜਿਆਂ ਦੀਆਂ ਤੈਹਾਂ ਲੱਗਣ ਵਾਲੀਆਂ ਪਈਆਂ, ਤੁਹਾਡਾ ਵਾਸ਼ਰੂਮ ਕਲੀਨ ਕਰਨ ਵਾਲਾ ਪਿਆ, ਤੁਸੀਂ ਵਿਹਲੇ ਬੈਠੇ ਸਾਰਾ ਦਿਨ ਕੀ ਕਰੋਗੇ? ਉਹਦੇ ਬਾਰੇ ਹੀ ਸੋਚੀ ਜਾਣਾ, ਕਮਲ ਕੁੱਟੀ ਜਾਣਾ ਪੂਰਾ। ਤੇ ਵਿਹਲੇ ਬੈਠੇ ਮੋਬਾਈਲ ਹੱਥ ਵਿੱਚ ਆ ਤਾਂ ਕੁਛ ਨਾ ਕੁਛ ਤੇ ਹੁਣ ਲਿਖੀ ਜਾਣਾ, ਚੰਗਾ ਲਿਖੀ ਜਾਣਾ, ਮਾੜਾ ਲਿਖੀ ਜਾਣਾ, ਉਹਨੇ ਵੀ ਲਿਖੀ ਜਾਣਾ, ਤੁਸੀਂ ਵੀ ਲਿਖੀ ਜਾਣਾ। ਉਹਦੇ ਵਿੱਚ ਕੀ ਆ, ਤੁਸੀਂ ਜਿੰਨਾ ਜ਼ਿਆਦਾ ਉਹਦੇ ਨਾਲ ਗੱਲਾਂ ਕਰੋਗੇ ਤੁਸੀਂ ਓਨਾ ਜ਼ਿਆਦਾ ਬੋਰ ਹੋ ਜਾਣਾ, ਓਨਾ ਜ਼ਿਆਦਾ ਗਲਤੀਆਂ ਹੋਣ ਦੇ ਚਾਂਸ ਵੱਧ ਜਾਣੇ ਆ, ਓਨਾ ਜ਼ਿਆਦਾ ਗੁੱਸਾ ਆਉਣ ਦੇ ਚਾਂਸ ਵੱਧ ਜਾਣੇ। ਓਨੇ ਜਿੰਨੀਆਂ ਜ਼ਿਆਦੀਆਂ ਗੱਲਾਂ ਕਰੋਗੇ ਓਨਾ ਤੁਹਾਡਾ ਇੰਟਰਸਟ ਜਿਹੜਾ ਆ ਉਹ ਘਟਣ ਲੱਗ ਜਾਣਾ ਹੈ ਇੱਕ ਦੂਜੇ ਦੇ ਵਿੱਚੋਂ, ਉਸ ਰਿਸ਼ਤੇ ਦੇ ਵਿੱਚੋਂ। ਜਦ ਕਿ ਮੈਂ ਇਸ ਰਿਸ਼ਤੇ ਨੂੰ ਕੋਈ ਵੀ ਮਾਨਤਾ ਨਹੀਂ ਦਿੰਦੀ, ਪਰ ਮੈਂ ਇੱਕ ਸੁਭਾਵਿਕ ਗੱਲ ਕਰਦੀ ਹਾਂ, ਠੀਕ ਹੈ। ਤਾਂ ਉਸ ਰਿਸ਼ਤੇ ਦੀ ਉਹ ਉਸ ਉਸ ਤਰੀਕੇ ਦਾ ਪ੍ਰੇਮ ਨਹੀਂ ਰਹਿੰਦਾ। ਪਰ ਜਦੋਂ ਤੁਸੀਂ ਬਾਕੀ ਦੇ ਕੰਮਾਂ ਵਿੱਚ ਵੀ ਰੁੱਝੋਗੇ, ਤੂੰ ਘਰ ਕਲੀਨ ਕਰਨ ਦੇ ਵਿੱਚ ਲੱਗੀ ਹੋਈ ਆ ਜਾਂ ਲੱਗਾ ਹੋਇਆ ਆ, ਤੂੰ ਆਪਣਾ ਹੋਮਵਰਕ ਕਰਨ ਵਿੱਚ ਲੱਗਾ ਆ ਜਾਂ ਲੱਗੀ ਆ, ਤੂੰ ਕੁਕਿੰਗ ਕਰਨ ਵਿੱਚ ਲੱਗਾ ਆ ਜਾਂ ਲੱਗੀ ਆ, ਤਾਂ ਇੱਕ ਟਾਈਮ ਜਿਹੜਾ ਤੇਰੇ ਕੋਲੇ ਬਚਿਆ ਅੱਧਾ ਪੌਣਾ ਘੰਟਾ, ਉਸ ਅੱਧੇ ਪੌਣੇ ਘੰਟੇ ਦੇ ਵਿੱਚ ਤੂੰ ਰਾਜੀ ਖੁਸ਼ ਪੁੱਛ ਲਿਆ ਤਾਂ ਰਿਸ਼ਤਾ ਕਾਇਮ ਰਹਿਣ ਦੇ ਚਾਂਸ ਵੱਧ ਜਾਂਦੇ ਆ, ਰਿਸ਼ਤਾ ਕਾਇਮ ਰਹਿਣ ਦੇ ਜਿਹੜੀਆਂ ਆ ਪੋਸਿਬਿਲਿਟੀਜ਼ ਵੱਧ ਜਾਂਦੀਆਂ ਆ, ਕਿਉਂਕਿ ਉਹਦੇ ਵਿੱਚ ਨੌਨਸੈਂਸ ਗੱਲਾਂ ਨਹੀਂ ਹੁੰਦੀਆਂ। ਔਰ ਜਦ ਨੌਨਸੈਂਸ ਗੱਲਾਂ ਨਹੀਂ ਹੋਣਗੀਆਂ ਤਾਂ ਡੈਫੀਨੇਟਲੀ ਚੰਗੀਆਂ ਹੀ ਗੱਲਾਂ ਹੋਣਗੀਆਂ। ਨੌਨਸੈਂਸ ਗੱਲਾਂ ਨਹੀਂ ਹੋਣਗੀਆਂ ਤਾਂ ਇੱਕ ਦੂਜੇ ਤੇ ਕਿੰਤੂ ਪਰੰਤੂ ਨਹੀਂ ਹੋਊਗੀ, ਕਿੰਤੂ ਪਰੰਤੂ ਨਹੀਂ ਹੋਊਗੀ ਤਾਂ ਰਿਸ਼ਤਾ ਨਹੀਂ ਟੁੱਟੂਗਾ। ਇਹੀ ਮੈਂ ਕੱਲ੍ਹ ਵੀ ਤੁਹਾਨੂੰ ਸਮਝਾ ਰਹੀ ਸੀਗੀ ਕਿ ਜਾਂ ਵਿਆਹ ਛੇਤੀ ਕਰ ਦਿਓ ਤੇ ਜਾਂ ਮੰਗਣੀ ਲੇਟ ਕਰੋ। ਕੀ ਮਤਲਬ ਕਿ ਜਦੋਂ ਬਹੁਤ ਲੌਂਗ ਟਾਈਮ ਤੱਕ ਨਿਆਣੇ ਗੱਲਾਂ ਕਰਦੇ ਆ ਤੇ ਉਹਦੇ ਵਿੱਚ ਨੌਨਸੈਂਸ ਗੱਲਾਂ ਕਰਨ ਲੱਗ ਜਾਂਦੇ ਜਿਹਦਾ ਕੋਈ ਅਰਥ ਭਾਵ ਨਹੀਂ ਹੁੰਦਾ। ਔਰ ਜਦੋਂ ਜ਼ਿਆਦੀਆਂ ਗੱਲਾਂ ਕਰਦੇ ਆ ਤੇ ਜ਼ਿਆਦੀਆਂ ਗਲਤ ਗੱਲਾਂ ਵੀ ਕਰਦੇ ਆ, ਤੇ ਜਦੋਂ ਜ਼ਿਆਦੀਆਂ ਗਲਤ ਗੱਲਾਂ ਕਰਦੇ ਤੇ ਜ਼ਰੂਰੀ ਨਹੀਂ ਆ ਕਿ ਗਲਤ ਗੱਲਾਂ ਦੋਵੇਂ ਜਾਣਿਆਂ ਨੂੰ ਬਹੁਤ ਪਸੰਦ ਆਉਂਦੀਆਂ। ਇੱਕ ਜਾਣਾ ਸੈਂਸਿਟਿਵ ਹੋ ਸਕਦਾ, ਉਹ ਗੱਲਾਂ ਉਹਨੂੰ ਡਿਸਟਰਬ ਕਰ ਸਕਦੀਆਂ ਤੇ ਉਹ ਡਿਸਟਰਬੈਂਸ ਰਿਸ਼ਤੇ ਨੂੰ ਡਿਸਟਰਬ ਕਰ ਸਕਦੀ ਆ। ਸੋ ਇਸ ਲਈ ਆਪਣੇ ਆਪ ਨੂੰ ਮੈਕਸਿਮਮ ਆਪਣੇ ਜ਼ਿੰਦਗੀ ਦੇ ਜ਼ਿਆਦੇ ਕੰਮਾਂ ਦੇ ਵਿੱਚ ਬਿਜ਼ੀ ਰੱਖੋ ਔਰ ਘੱਟ ਸਮੇਂ ਦੇ ਵਿੱਚ ਤੁਸੀਂ ਉਹਨਾਂ ਰਿਸ਼ਤਿਆਂ ਨੂੰ ਮਜ਼ਬੂਤ ਕਰ ਸਕਦੇ ਆ ਔਰ ਵੱਧ ਤੋਂ ਵੱਧ ਮਜ਼ਬੂਤ ਕੀਤਾ ਜਾ ਸਕਦਾ ਹੈ। ਸੋ ਪਰਮੇਸ਼ਵਰ ਤੁਹਾਨੂੰ ਅੱਜ ਦੇ ਇਸ ਵਚਨ ਦੇ ਰਾਹੀਂ ਬਹੁਤ ਬਲੈਸ ਕਰਨ, ਪਰਮੇਸ਼ਵਰ ਤੁਹਾਨੂੰ ਅੱਜ ਦੀ ਇਸ ਮੋਟੀਵੇਸ਼ਨ ਦੇ ਰਾਹੀਂ ਬਹੁਤ ਬਲੈਸ ਕਰਨ ਔਰ ਅੱਜ ਦਾ ਸਮਾਂ ਤੁਹਾਡੇ ਲਈ ਬਹੁਤ ਮੁਬਾਰਕ ਹੋਏ, ਅੱਜ ਦਾ ਦਿਨ ਤੁਹਾਡੇ ਲਈ ਬਹੁਤ ਮੁਬਾਰਕ ਹੋਏ। ਅੱਜ ਦੀਆਂ ਸਾਰੀਆਂ ਪੋਸਿਬਿਲਿਟੀਜ਼ ਨੂੰ ਤੁਸੀਂ ਕੈਸ਼ ਕਰ ਸਕੋ, ਅੱਜ ਦੀਆਂ ਸਾਰੀਆਂ ਪੋਸਿਬਿਲਿਟੀਜ਼ ਜਿਹੜੀਆਂ ਆ ਉਹ ਤੁਹਾਡੇ ਲਈ ਸਕਸੈਸ ਨੂੰ ਲੈ ਕੇ ਆਉਣ। ਅੱਜ ਦੇ ਦਿਨ ਵਿੱਚੋਂ ਤੁਸੀਂ ਕਾਮਯਾਬੀਆਂ ਨੂੰ ਲੈ ਸਕੋ, ਚੁਣ ਸਕੋ। ਅੱਜ ਦੇ ਦਿਨ ਦੇ ਵਿੱਚੋਂ ਤੁਸੀਂ ਆਪਣੇ ਲਈ ਤੰਦਰੁਸਤੀ ਨੂੰ ਲੈ ਲਵੋ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।